ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਆਪਾਂ ਆਏ ਹੈਗੇ ਸੀਗੇ ਖੇਤ ਚਾਹ ਦੇਣ ਵਾਸਤੇ। ਸ਼ਾਮ ਦਾ ਟਾਈਮ ਹੈਗਾ ਏ ਤੇ ਆਪਾਂ ਇੱਥੇ ਚਾਹ ਦੇਣ ਆਏ ਆ। ਤੇ ਇੱਥੋਂ ਦਾ ਨਜ਼ਾਰਾ ਕਾਫੀ ਵਧੀਆ ਹੈ ਖੇਤ ਦਾ, ਹਵਾ ਚੱਲਣ ਦੀ ਸੀ ਕਾਫੀ ਵਧੀਆ। ਡੈਡੀ ਚਾਹ ਪੀ ਲਓ। ਹਾਂ, ਮੈਂ ਤੁਸੀਂ ਵੇਖ ਸਕਦੇ ਹੋ, ਮੈਂ ਉਹ ਉੱਥੋਂ ਤੁਰ ਕੇ ਆਇਆ। ਉਹ ਵੇਖੋ, ਉਹ ਜਿਹੜਾ ਵਾਈਟ ਜਿਹਾ ਘਰ ਦੀਦਾ, ਤਾਂ ਮੈਂ ਇੰਨੀ ਦੂਰ ਤੁਰ ਕੇ ਆਇਆ ਉਹ ਉੱਥੋਂ ਇੱਥੋਂ ਤੱਕ। ਬਾਈਕ ਵੀ ਘਰੇ ਨਹੀਂ ਸੀ, ਵਰਨਾ ਮੈਂ ਆ ਜਿਹੜੀ ਸੜਕ ਦੀਦੀ ਇੱਧਰ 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 ਆਣ ਕੇ ਤੇ ਮੈਂ ਇੱਧਰ ਆ ਜਾਂਦਾ। ਆਹ ਵੇਖੋ, ਇੱਥੇ ਸਨਸੈਟ ਹੋਣ ਡਿਆ ਏ ਤੇ ਹਵਾ ਚੱਲਣ ਡਈ ਆ ਬੜੀ ਵਧੀਆ ਠੰਡੀ ਠੰਡੀ, ਤੁਸੀਂ ਵੇਖ ਸਕਦੇ ਹੋ। ਆਹ ਹੁੰਦਾ ਖੇਤਾਂ ਦਾ ਨਜ਼ਾਰਾ। ਜੇ ਖੇਤਾਂ ਦੇ ਵਿੱਚ ਘਰ ਪਾਇਆ ਹੋਵੇ ਤੇ ਹੋਰ ਵੀ ਬੈਸਟ ਹੁੰਦਾ, ਪਰ ਹੁਣ ਆਪਾਂ ਤਾਂ ਪਿੰਡ 'ਚ ਰਹਿੰਦੇ ਹਾਂ you know. ਆਹ ਵੇਖੋ, ਆਹ ਖੇਤਾਂ ਦਾ ਨਜ਼ਾਰਾ ਏ। ਇੱਥੇ ਆਪਾਂ ਚਾਹ ਲੈ ਕੇ ਆਏ ਹਾਂ ਤੇ ਨਰਮਾ ਗੋਡਣ ਦੇ ਨੇ ਅੰਕਲ ਜੀ, ਪਾਪਾ ਜੀ ਤੇ ਇੱਕ ਉਹ ਆਪਾਂ ਲਾਇਆ ਏ ਬਾਪੂ ਜੀ।
ਘੰਟੇ ਮਰਤੇ ਰਹਿੰਦਾ।
ਅੰਕਲ ਆ ਗਿਆ, ਵੇਖੋ ਅੰਕਲ ਦੀਆਂ ਗੱਲਾਂ ਸੁਣਾਉਣੇ ਆਪਾਂ ਤੁਹਾਨੂੰ।
ਆ ਲੈ ਕੇ ਆਏ ਅੰਕਾਰ ਹੋ ਗਏ। ਮੈਂ ਕਿਹਾ ਉਹ ਪਰਲੇ ਜੀ
ਹੈਂ, ਕੀ ਬਰਲਾ ਨਰਮਾ? ਹਾਂ, ਵਿਖਣ ਨਹੀਂ ਡਿਆ ਨਰਮਾ। ਤੇ ਮੈਂ ਚੱਲਿਆ ਹੈਗਾ ਵਾਪਸ ਘਰੇ।
ਬਸ ਘਰੇ ਹੀ ਜਾਣਾ, ਲੈ ਜਾ।
ਜੱਗ ਲੈ ਆਇਓ ਵੀ। ਹਾਂ,
ਜੱਗ ਲੈ ਜਾ ਬੇਟੇ,
ਕਿੱਥੇ ਆ?
ਉੱਥੇ ਆ ਚਾਬੀ ਪੁੱਤ, ਨਾਲੇ ਪੱਠੇ ਲੈ ਕੇ ਆਉਣੇ ਅਸੀਂ।
ਤੇ ਫਿਰ ਕੀ, ਇੱਕ ਜਣਾ ਜੱਗ ਫੜ ਲੂ, ਬਾਪੂ ਫੜ ਲੂ ਮੇਰੇ ਵੰਡੇ ਦਾ।
ਉਹ ਜੱਗ ਚਾਹ ਪਾ ਲਈ, ਉਹ ਵੇਖ ਬਾਟੀਆਂ 'ਚ।
ਮੇਰੇ ਕਿਹੜਾ ਜ਼ੋਰ ਲੱਗਣਾ, ਮੈਂ ਤਾਂ ਮੋਟਰਸਾਈਕਲ ਤੇ ਲੈ ਕੇ ਜਾਣਾ। ਮੈਂ ਵੀ ਐਵੇਂ ਹੀ ਬਸ, ਮੈਂ ਲੜਾਈ ਦੇ ਮਸਾਲੇ ਭਾਲਦਾ ਨਾ, ਮੇਰੇ ਨਾਲ ਕੋਈ ਲੜ ਪਏ ਤੇ ਮੈਂ ਵੀ ਉਹਦੇ ਨਾਲ ਲੜ ਪਾਂ ਤੇ ਬਸ ਅਸੀਂ ਰੁੱਸ ਜਾਈਏ। ਬਸ ਆਹੀ ਕੰਮ ਹੈ ਮੈਨੂੰ, ਹੋਰ ਮੈਨੂੰ ਕੋਈ ਕੰਮ ਨਹੀਂ ਗਾ ਲੜਨ ਤੋਂ ਸਿਵਾ।
ਮਸਾਲੇ ਨਹੀਂ ਪੁੱਤ ਭਾਲੀ ਦੇ ਹੁੰਦੇ।
ਕਦੀ ਮੰਮੀ ਨਾਲ ਲੜ ਪਿਆ, ਕਦੀ ਡੈਡੀ ਨਾਲ ਲੜ ਪਿਆ, ਤੇ ਜੇ ਕਦੇ ਦੋਨਾਂ ਨਾਲ ਨਾ ਲੜਾਂ ਤੇ ਅੰਕਲ ਨਾਲ ਲੜ ਪੈਂਦਾ ਹੁੰਦਾ ਮੈਂ।
ਪਾਣੀ ਤੇ ਨਹੀਂ ਪੀਣਾ? ਪੀਣਾ ਏ।
ਹੁਣੇ ਹੁਣੇ ਮੈਂ ਦਾਦੀ ਨਾਲ ਲੜ ਕੇ ਆਇਆ।
ਕਿਰਪਾਨ ਵਾਲੇ ਤੇਰੇ ਧੱਕੀ ਤੁਰਿਆ ਤੇ ਜਿਹਦੇ ਨਾਲ ਸੂਤਰ ਆਉਂਦਾ।
ਦੱਸ ਦੇਵਾਂ ਮੈਂ।
ਇਹ ਆ ਚਾਬੀ ਕਰਮਾਂ ਵਾਲੇ ਦੀ। ਲੈ ਦੇ ਦਾਂ ਚਾਬੀ, ਚਾਹ ਪਾਣੀ।
ਗਰਮੀ 'ਚ ਇੰਨੀ ਵੀ ਨਹੀਂ ਗਈ ਅੱਜ।
ਤੇਰੇ ਮਾਮੇ ਨੂੰ ਮਾਮਾ ਵਿਖਾ ਦੇ ਆਪਣੇ ਆ ਮਾਮਾ।
ਇਹ ਲੋ ਬੇਟਾ।
ਇਹ ਇਹ ਮਾਮੇ ਨਾਲ ਨੇ।
ਆ ਵੇਖੋ,
ਬੇਟਾ, ਉਹ ਜੇਬ ਚ ਪਾਣੀ ਮੋਟਰਸਾਈਕਲ ਦੀ।
ਐਡੇ ਵਧੀਆ ਮੌਸਮ 'ਚ ਚਾਹ ਪੀਣ ਦੇ ਵੇਖੋ। ਡੈਡੀ, ਵੈਸੇ ਕੋਈ ਟਾਈਮ ਨਹੀਂ ਚਾਹ ਪੀਣ ਦਾ।
ਓਕੇ। ਤੇ ਪਹਿਲਾਂ ਲੈ ਆਉਂਦਾ, ਤੇਰੇ ਸਿਰ ਤੇ ਹੀ ਆ।
ਓਕੇ ਕੀ, ਸਹੀ ਗੱਲ ਹੈ। ਪਹਿਲਾਂ ਤੁਸੀਂ ਆਏ ਲੇਟ ਆ ਖੇਤ।
ਕਿੱਥੇ? ਇਹ ਵੱਡਾ ਸਿਆਣਾ ਵੇ। ਬਾਪੂ ਨੂੰ ਕਹੀ ਫਿਰ ਟਾਈਮ ਆਊਗਾ।
ਜਾਊਂ ਮੈਂ ਘਰੇ ਹੁਣ? ਹਾਂ, ਆਰਾਮ ਨਾਲ ਹੀ ਜਾਊਂਗਾ। ਗਰਮੀ ਕਿੰਨੀ ਹੈ। ਹੁਣ ਆਪਾਂ ਤੁਹਾਨੂੰ ਘਰੇ ਮਿਲਦੇ ਆਂ। ਇਹ ਮੈਂ ਵਾਪਸ ਖੇਤੋਂ ਘਰੇ ਆ ਗਿਆ। ਇੱਧਰ ਤੇ ਘਰੇ ਆਣ ਕੇ ਤੇ ਗੁੰਮ ਜਿਹੀ ਹੋਣ ਲੱਗ ਜਾਂਦੀ ਹੈ, ਬਸ ਇੰਨੀ ਇੰਨੀ ਥਾਂ ਨੂੰ ਛੱਡ ਕੇ। ਲੈਕਸਾ ਦੁੱਧ ਪੀਣ ਡਈ ਹੈ, ਮੈਂ ਹੁਣੇ ਚਾਹ ਪੀਊਂਗਾ। ਹੈਂ? ਹਾਂ, ਉਹ ਗਏ ਸੀ, ਉਦੋਂ ਹੀ ਚਲ ਗਏ ਸੀ। ਮੈਨੂੰ ਉਹਨਾਂ ਨੇ ਜੱਗ ਫੜਾਤਾ ਸੀ ਪਰਲੇ ਹੱਥ 'ਚ ਵੀ ਜਾ ਕੇ ਚਾਹ ਦੇ ਆ। ਫਿਰ ਮੈਂ
ਉਹ ਨਹੀਂ ਨਾਲ ਗਈ?
ਕੌਣ?
ਤੇਰੀ ਆਂਟੀ।
ਨਾ, ਉਹ ਨਹੀਂ ਗਈ।
ਕਿਉਂ?
ਉਹ ਕਹਿੰਦੀ ਫਿਰ ਤੇਰਾ ਅੰਕਲ ਲੜਦਾ ਹੈ।
ਕਿਹੜੀ ਗੱਲ?
ਮੈਨੂੰ ਕੀ ਪਤਾ, ਉਹ ਤੇ ਉਹਨੂੰ ਪੁੱਛਣਾ ਸੀ ਜਾਂ ਅੰਕਲ ਨੂੰ ਪਤਾ ਕਿਉਂ ਲੜਦਾ।
ਹਮ।
ਮੈਨੂੰ ਫਿਰ ਉਹਨੇ ਚਾਹ ਫੜਾਈ, ਫਿਰ ਮੈਂ ਗਿਆ। ਤੈਨੂੰ ਪਤਾ ਕਿੰਨੀ ਦੂਰ ਹੈ ਉਹ, ਉੱਥੋਂ ਮੈਨੂੰ ਤੁਰ ਕੇ ਜਾਣਾ ਪਿਆ ਇੰਨੀ ਦੂਰ।
ਅੱਛਾ।
ਹੂੰ। ਤੇ ਹੁਣ ਆਪਾਂ ਚਾਹ ਪੀਂਦੇ ਆ, ਟੀਵੀ ਵੇਖਦੇ ਆ, ਫਿਰ ਸਕੂਲ ਦਾ ਕੰਮ ਕਰਾਂਗੇ। ਸੋ ਸ਼ਾਮ ਦਾ ਟਾਈਮ ਹੈਗਾ, ਦਾਦੀ ਜੀ ਛੁੱਟੀਆਂ ਲੈ ਕੇ ਆਏ ਨੇ। ਹੈਂ?
ਆਪਦੀ ਛੁੱਟੀਆਂ ਹੀ ਚਾਰ ਲੈ ਆਵਾਂ।
ਤੇ ਇੱਥੇ ਲਾਈਟਾਂ ਜਗ ਗਈਆਂ ਨੇ, ਅਲੈਕਸਾ ਫਿਰ ਅਵਾਰਾਗਰਦੀ ਕਰਨ ਡਈ ਹੈ ਤੇ ਮੈਂ ਹੁਣੇ ਜੋਤ ਕਰਨ ਲੱਗਾ ਸੀਗਾ। ਮੈਂ ਸਕੂਲ ਦਾ ਕੰਮ ਅੱਜ ਪੂਰਾ ਕਰ ਲਿਆ, ਹੋਪਫੁਲੀ ਅੱਜ ਸਾਰਾ ਕੰਮ ਮੇਰਾ ਪੂਰਾ ਏ ਤੇ ਮੈਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ। ਟੈਸਟ ਹਜੇ ਹੁੰਦੇ ਨਹੀਂਗੇ ਸਾਡੇ ਕਿਉਂਕਿ ਸਟਿਲ ਸਿਲੇਬਸ ਕੰਪਲੀਟ ਹੋ ਰਿਹਾ ਹੈ। ਸੋ ਦਾਦੀ, ਤੈਨੂੰ ਪਤਾ ਹੈ ਫੋਨ ਦੇ ਵਿੱਚ ਆ ਗਿਆ, ਤੂੰ ਕੀ ਕਿਹਾ? ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਪੰਜਾਬੀ ਫੈਮਿਲੀ 'ਚ ਮਾੜੀਆਂ ਮੋਟੀਆਂ ਗਾਲਾਂ ਨਿਕਲ ਜਾਂਦੀਆਂ। ਗਾਲ ਨਹੀਂ ਸੀ ਵੈਸੇ, ਆਹ ਲੈਕਸਾ ਦੇ ਕਰੈਕਟਰ ਨੂੰ ਕੁਛ ਕਿਹਾ ਗਿਆ ਸੀਗਾ, ਹਨਾ ਲੈਕਸਾ? ਇਹਨੂੰ ਵਿਚਾਰੀ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਆ ਇੱਕ ਇਹੋ ਜਿਹਾ ਜੀ ਹੈ ਸਾਡੇ ਘਰ ਦਾ ਜਿਹਨੂੰ ਕੁਛ ਮਰਜ਼ੀ ਕਹਿ ਲਓ, ਆ ਸਭ ਤੋਂ ਬਹੁਤ ਵਧੀਆ ਪਿਆਰ ਲੈਂਦੀ ਹੈ। ਇਹ ਸਭ ਦਾ ਹੀ ਬਹੁਤ ਕਰਦੀ ਹੈ। ਕੋਈ ਇਹਨੂੰ ਛਿੱਤਰ ਮਾਰੇ, ਕੋਈ ਇਹਨੂੰ ਕੁੱਟੇ, ਬਟ ਆ ਫੇਰ ਵੀ ਜਦੋਂ ਘਰ ਤੋਂ ਬਾਹਰ ਕੋਈ ਚੱਲ ਜਾਏ ਨਾ ਇੱਕ ਵੀ ਮੈਂਬਰ, ਤੇ ਇਹਨੂੰ ਧਿਆਨ ਹੁੰਦਾ ਵੀ ਉਹ ਬਾਹਰ ਹੈ, ਤੇ ਉਹ ਉਹਦਾ ਧਿਆਨ ਰੱਖਦੀ ਹੈ ਵੀ ਕਦੋਂ ਉਹ ਆਵੇ ਤੇ ਉਹਦੇ ਅੱਗੇ ਇੰਨਾ ਨੱਚਦੀ ਹੈ। ਅਸੀਂ ਆਪਦੇ ਇੰਸਟਾਗ੍ਰਾਮ ਤੇ, ਜਿਹੜਾ ਆਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਹੈ ਇਸੇ YouTube channel ਦਾ, ਅਸੀਂ ਉਹਦੇ ਉੱਤੇ ਇਹਦੀ ਵੀਡੀਓ ਵੀ ਪਾਈ ਹੈ ਜਦੋਂ ਮੈਂ ਸਕੂਲੋਂ ਆਇਆ ਸੀ ਤੇ ਉਦੋਂ ਇਹਨੇ you know ਕੀ ਕੀਤਾ ਸੀਗਾ। ਤੇ ਮੈਂ ਇੱਥੇ ਤੁਹਾਨੂੰ I D ਲਿਖ ਦਿੰਦਾ ਹੈ ਤੇ ਉਹਦੇ ਤੁਸੀਂ ਜਾ ਕੇ ਫੋਲੋ ਕਰ ਲਿਓ। ਤੇ ਉਹਦੇ ਥੱਲੇ ਆਪਾਂ ਕੋਈ WhatsApp ਮਤਲਬ ਇਹਦੀ ਕੋਈ ਲਿੰਕ ਨਹੀਂ ਦੇ ਰੱਖੀ ਗਈ YouTube the because many reasons, so that is why. ਤੇ ਚਲੋ ਜੀ, ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ। ਹੁਣ ਆਪਾਂ ਤੁਹਾਨੂੰ ਮਿਲਾਂਗੇ ਇਸ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe home and take care all.